ਇੱਕ ਸੁਪਨਿਆਂ ਦੇ ਵਿੱਚ ਆਣ ਕੇ ਗੁੰਮਰਾਹ ਕਰਮੋ ਕਰਨ ਵਾਲਾ ਦੁਸ਼ਟ ਆਤਮਾ ਭੋਂਦਾ ਫਿਰਦਾ ਆ ਇੱਕ ਦੁਸ਼ਟ ਆਤਮਾ ਆ ਜੋ ਸੁਪਨਿਆਂ ਵਿੱਚ ਜਾਂਦਾ ਆ ਅਰੋਂ ਗੁੰਮਰਾਹ ਕਰਦਾ ਆ ਲੋਕਾਂ ਨੂੰ ਉਹਨਾਂ ਨੂੰ ਤੋੜਦਾ ਆ ਉਹਨਾਂ ਦੀ ਅਸਲੀ ਕਲੀਸੀਆ ਦੇ ਨਾਲੋਂ ਉਹਨਾਂ ਨੂੰ ਤੋੜਦਾ ਆ ਖਰੀ ਤੇ ਖਾਲਸ ਸਿੱਖਿਆ ਦੇ ਨਾਲੋਂ ਉਹਨਾਂ ਨੂੰ ਤੋੜਦਾ ਆ ਸੱਚੇ ਤੇ ਜਿਉਂਦੇ ਪਰਮੇਸ਼ਵਰ ਦੇ ਨਾਲੋਂ ਤੋ ਦੂਸਰੀ ਆਤਮਾ ਜਦੋਂ ਸੁਪਨੇ ਵਿੱਚ ਆਉਂਦਾ ਉਹ ਤੇ ਸਿੰਘ ਨਹੀਂ ਕਿੰਨਿਆਂ ਨਾਲ ਹੋ ਰਿਹਾ ਯਾਰ ਦੇਖੋ ਕਿੰਨਿਆਂ ਜਾਣਿਆਂ ਦੇ ਨਾਲ ਹੋ ਰਿਹਾ ਇਹ ਐਦੋਂ ਗਾ ਜਿੱਥੇ ਜਿੱਥੇ ਵੀ ਆਵਾਜ਼ ਆ ਰਹੀ ਚਾਹੇ ਆਨਲਾਈਨ ਚਾਹੇ ਆਫਲਾਈਨ ਉਹਨਾਂ ਦੇ ਸੁਪਨਿਆਂ ਵਿੱਚ ਉਹ ਨਹੀਂ ਆਊਗਾ ਪਰ ਧਿਆਨ ਰੱਖਿਓ i ਕਿ ਚੋਥਈਆ ਅਗਰ ਕੋਈ ਵੀ ਕਿਉਂਕਿ ਅਗਰ ਉਹ ਭੂਤ ਚੜ੍ਹੇਲ ਬਣ ਕੇ ਤੁਹਾਡੇ ਸੁਪਨੇ ਵਿੱਚ ਆਇਆ ਫਿਰ ਤੁਸੀਂ ਗੁਮਰਾਹ ਨਹੀਂ ਹੋ ਸਕਦੇ ਜਦੋਂ ਕਿਸੇ ਨੂੰ ਗੁਮਰਾਹ ਕਰਨਾ ਹੁੰਦਾ ਹੈ ਜਿਹੜਾ ਚੋਰ ਆ ਨਾ ਜੇ ਇੱਥੇ ਕੋਈ ਹੋਇਆ ਅੱਜ ਉਹਦਾ ਜੀਵਨ ਬਦਲ ਜਾਣਾ ਉਦਾਂ ਯਿਸੂ ਦੇ ਨਾਮ 'ਚ ਲਿਸੀਆ ਨੂੰ ਕੀ ਕਹਿੰਦਾ ਆ ਦੋਸਤ ਆਤਮਾ ਕਿਸੇ ਭਲੇਖਾ ਮਾਉਣ ਵਾਲੇ ਵਾਂਗ ਜਿੰਨੂੰ ਅਭਿਸ਼ੇਕ ਵਾਲਾ ਸਮਝਦੇ ਉਹਦਾ ਰੂਪ ਧਾਰ ਕੇ ਆ ਸਕਦਾ ਆ ਪਰ ਜੇ ਤੁਸੀਂ ਪਵਿੱਤਰ ਆਤਮਾ ਦੀ ਗਵਾਹੀ ਵਿੱਚ ਚੱਲੋਗੇ ਤੇ ਉਹ ਤੁਹਾਨੂੰ ਗੁਮਰਾਹ ਨਹੀਂ ਕਰ ਸਕਦਾ ਪਰ ਇਹਨਾਂ ਦਿਨਾਂ ਵਿੱਚ ਤੁਸੀਂ ਹੱਥ ਚੱਕ ਕੇ ਗਵਾਹੀ ਪਾਈ ਆ ਕਿ ਤੁਹਾਡੇ ਨਾਲੇ ਹੋ ਰਿਹਾ ਆ loca de andar yo vi ese Quem está मंगो तो हो जाएगा और मैं विश्वास करती हाँ परमेश्वर के वचन कि अज की प्रार्थना स्वर्गीय था हिल चुल कर चुके